ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਦੇਵ ਸਿੰਘ ਜੀ।
ਕਿਹੜਾ ਇਲਾਕਾ ਹੈ?
ਪਿੰਡ ਫਤਾਹਪੁਰ।
ਅਹ ਕੀ ਨੁਕਸਾਨ ਕੀ ਹੋਇਆ ਬਰਸਾਤ ਦੇ ਨਾਲ? ਤੁਹਾਡੇ ਘਰ ਦੀ ਜਿਹੜੀ ਕਿ ਛੱਤ ਦੇਖ ਰਹੇ ਹਾਂ ਉਹ ਡਿੱਗੀ ਹੋਈ ਹੈ, ਜਿਹੜੇ ਕੀ ਕੀ ਸਮਾਨ ਦਾ ਨੁਕਸਾਨ ਹੋਇਆ?
ਸਮਾਨ ਤੇ ਭਾਜੀ ਸਾਰਾ ਟੁੱਟ ਗਿਆ ਤੇ ਮੇਰੀ ਮੰਮੀ ਜੀ ਨਾਲ ਸੱਟ ਲੱਗੀ ਆ, ਬੇਟੀ ਦੇ ਵੀ ਲੱਗੀ ਹੋਈ ਆ ਤੇ ਯਾਨੀ ਕਿ ਸਾਡਾ ਬਹੁਤ, ਦੇਖ ਲਓ ਤੁਸੀਂ, ਸਾਰਾ ਸਮਾਨ ਟੁੱਟਾ ਹੋਇਆ ਵਾ।
ਹੂੰ। ਹੂੰ। ਕਿਵੇਂ ਨੁਕਸਾਨ ਹੋਇਆ ਕਿ ਜਦੋਂ ਛੱਤ ਡਿੱਗਦੀ ਤੁਸੀਂ ਕੀ ਕਰ ਰਹੇ ਸੀ, ਕਦੋਂ, ਕਿੱਥੇ ਸੀ, ਕਿੰਨੇ ਵਜੇ ਦਾ ਸਮਾਂ ਸੀ ਉਹ?
ਤੇ ਸਾਢੇ ਨੌ ਵਜੇ ਦਾ ਸਮਾਂ ਸੀ ਤੇ ਆਪਾਂ ਅੰਦਰ ਆਣ ਕੇ ਪਏ ਹੋਏ ਆ ਤੇ ਦਰਵਾਜ਼ਾ ਬੰਦ, ਤੁਹਾਨੂੰ ਪਤਾ ਬਾਰਿਸ਼ ਦੇ ਕਾਰਨ ਕਰ ਦਈਦਾ ਵਾ, ਤੇ ਛੱਤ ਬਾਰਿਸ਼ ਦੇ ਕਾਰਨ ਹੀ ਡਿੱਗ ਪਈ ਸਾਡੀ।
ਹੂੰ।
ਹਾਂਜੀ।
ਸੋ ਉਸ ਸਮੇਂ ਛੱਤ ਦੇ ਥੱਲੇ ਕੌਣ ਕੌਣ ਸੁੱਤਾ ਹੈ? ਤੁਸੀਂ ਸੀ?
ਸਾਡਾ ਸਾਰਾ ਪਰਿਵਾਰ ਸੁੱਤਾ ਹੋਇਆ ਸੀ। ਮੇਰੀ ਬੇਟੀ, ਮੇਰਾ ਬੱਚਾ ਡੇਢ ਸਾਲ ਦਾ ਸੀ, ਬੇਟੀ ਪੰਜ ਸਾਲ ਦੀ ਸੀ ਤੇ ਮਾਤਾ ਮੇਰੀ ਜੀ ਉਹ ਸੁੱਤੇ ਹੋਏ ਸੀ।
ਹੂੰ।
ਸਾਰੇ ਜੀ ਸਾਰਾ ਫੈਮਿਲੀ ਸੁੱਤੀ ਹੋਈ, ਮੇਰੀ ਘਰ ਦੇ ਸੁੱਤੇ ਹੋਏ ਸਾਰੇ।
ਮੌਕੇ ਤੇ ਫਿਰ ਲ- ਆਲੇ ਦੁਆਲੇ ਦੇ ਲੋਕ ਆਏ ਤੁਹਾਡੇ ਕੋਲ?
ਹਾਂਜੀ, ਆਏ ਜੀ।
ਉਹਨਾਂ ਨੇ ਤੁਹਾਡੀ ਹੈਲਪ?
ਹਾਂਜੀ, ਉਹਨਾਂ ਹੈਲਪ ਕੀਤੀ, ਉਹਨਾਂ ਦਰਵਾਜ਼ਾ ਤੋੜ ਕੇ ਸਾਨੂੰ ਕੱਢਿਆ ਬਾਹਰ।
ਕਿੰਨਾ ਕੁ ਨੁਕਸਾਨ ਹੋਇਆ?
ਬਹੁਤ ਜ਼ਿਆਦਾ ਭਾਜੀ ਨੁਕਸਾਨ ਹੋ ਗਿਆ ਸਾਡਾ।
ਕੋਈ ਸਮਾਜ ਸੇਵੀ ਸੰਸਥਾਵਾਂ ਜਾਂ ਪ੍ਰਸ਼ਾਸਨ ਦਾ ਵੱਲੋਂ ਕੋਈ ਆਇਆ?
ਕੋਈ ਨਹੀਂ ਭਾਜੀ ਆਇਆ ਸਾਡੇ ਕੋਲ।
ਹੂੰ।
ਕੋਈ ਵੀ ਨਹੀਂ ਆਇਆ ਸਾਡੇ ਕੋਲ।
ਕੋਈ ਅਪੀਲ ਕਰਦੇ ਹੋ ਪ੍ਰਸ਼ਾਸਨ ਜਾਂ ਸਮਾਜ ਸੇਵੀ ਸੰਸਥਾਵਾਂ ਨੂੰ?
ਮੈਂ ਤੇ ਇਹੋ ਭਾਜੀ ਕਹਿੰਦਾ ਵੀ ਮੇਰਾ ਘਰ ਬਣ ਜੇ, ਤੇ ਆਪਣੇ ਘਰ 'ਚ ਅਸੀਂ ਆਈਏ, ਬਾਹਰ ਖੜ- ਖੜੇ ਆ ਅਸੀਂ ਤੇ ਬਾਹਰ ਸਾਨੂੰ ਜਾਣੀ ਕਿ ਕੁਝ ਜਾਣੀ ਕਿ ਫਾਇਦਾ ਨਹੀਂ, ਬੱਚੇ ਵੀ ਰੋਡ ਤੇ ਜਾਂਦੇ ਹੋਏ ਆ।
ਕੰਮ ਕਰ ਕੀ ਕਰਦੇ ਹੋ?
ਦਿਹਾੜੀ ਕਰਦੇ ਭਾਜੀ।
ਸੋ ਸਿਰਫ ਛੱਤ ਹੀ ਬਣਾਉਣੀ ਹੈ?
ਹਾਂਜੀ, ਛੱਤ ਬਣ ਜੇ, ਕਿਉਂਕਿ ਦਿਹਾੜੀ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਕਿਹੜੀ ਲੱਗਦੀ ਹੈ, ਇੱਕ ਲੱਗ ਗਈ, ਕਦੀ ਲੱਗ ਗਈ, ਨਹੀਂ ਲੱਗ ਗਈ। ਬਾਰਿਸ਼ ਆਉਣ ਦੀ, ਦਿਹਾੜੀ ਲੱਗਣ ਨਹੀਂ ਰਹੀ ਸਾਡੇ ਕੋਲ। ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਲੱਖਾ ਸਿੰਘ।
ਕਿਹੜਾ ਏਰੀਆ ਹੈ?
ਇਹ ਪਿੰਡ ਫਤਾਹਪੁਰ।
ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗੀ ਹੈ, ਤੁਸੀਂ ਮੌਕੇ ਤੇ ਪਹੁੰਚੇ ਸੀ, ਕੀ ਵੇਖਿਆ?
ਇਹ ਜੀ ਜਦੋਂ ਸੱਤ ਡਿੱਗੀ ਆ, ਰੌਲਾ ਪਿਆ, ਇਹ ਥੱਲੇ ਸਾਰੇ ਜੀ ਆਏ ਸੀ।
ਹੂੰ।
ਤਾਂ ਕਿ ਅਸੀਂ ਬੂਹਾ ਤੋੜ ਕੇ ਉੱਤੋਂ ਫਿਰ ਕੱਢਿਆ ਇਹਨਾਂ ਨੂੰ ਥੱਲੇ ਤੇ ਕੱਢ ਕੇ ਥੱਲੇ ਬਾਹਰ ਪੜਿਆ, ਤੇ ਜਿਹੜੀ ਇਹਦੀ ਇੱਕ ਮਾਤਾ ਸੀ, ਉਹਦੇ ਵਿਚਾਰੀ ਦਾ ਚੂਲਾ ਟੁੱਟ ਗਿਆ।
ਹੂੰ।
ਫਿਰ ਐਂਬੂਲੈਂਸ ਮੰਗਵਾਈ, ਉਹਨੂੰ ਹਸਪਤਾਲ ਭੇਜਿਆ ਤੇ ਬਹੁਤ ਵਿਚਾਰਿਆਂ ਦਾ ਨੁ- ਨੁਕਸਾਨ ਹੋ ਗਿਆ, ਸਮਾਨ ਟੁੱਟ ਗਿਆ ਸਾਰਾ ਹੀ।
ਹੂੰ। ਕੋਈ ਮੌਕੇ ਤੇ ਪ੍ਰਸ਼ਾਸਨ ਦਾ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਨੇ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਕੀ ਲੱਗਦਾ ਕਿ ਜਿੱਥੇ ਕਿ ਹੜ੍ਹ ਪੀੜਤਾਂ ਲਈ ਲੰਗਰਾਂ ਦੇ ਲੰਗਰ ਲੱਗੇ ਨੇ?
ਲੰਗਰਾਂ ਦੇ ਲੰਗਰ, ਇੱਥੇ ਕੋਈ ਆਇਆ ਹੀ ਕੋਈ ਨਹੀਂ, ਪੁੱਛਿਆ ਹੀ ਕਿਸੇ ਨੇ ਇਹਨਾਂ ਗਰੀਬਾਂ ਵਿਚਾਰਿਆਂ ਕੋਲ। ਅੱਧਾ ਵਿਚਾਰੇ ਆਪਣੇ ਖਾਂਦੇ ਪੀਂਦੇ ਆ, ਮਾੜਾ ਚੰਗਾ ਵੇਚਦਾ ਕੋਈ ਦੇ ਜਾਂਦਾ ਆਂਢ ਗੁਆਂਢੋਂ, ਆਂਢ ਗੁਆਂਢੋਂ ਕੋਈ ਦੇ ਜਾਂਦਾ, ਖਾ ਪੀ ਲੈਂਦੇ ਵਿਚਾਰੇ, ਕੰਮ ਕਾਰ ਜੋਗਾ ਹੈ ਨਹੀਂ ਉਹ।
ਹੂੰ। ਹੂੰ। ਕੀ ਅਪੀਲ ਕੀ ਕਰਦੇ ਹੋ?
ਅਪੀਲ ਅਸੀਂ ਕਰਦੇ ਵੀ ਇਹਨਾਂ ਵਿੱਚ ਗਰੀਬਾਂ ਦਾ ਸ- ਘਰ ਬਣ ਜਾਵੇ, ਮਕਾਨ ਪੈ ਜੇ, ਛੱਤ ਪੈ ਜੇ ਤੇ ਆਪਣੇ ਵਿਚਾਰੇ ਅੰਦਰ ਵੜ ਕੇ ਬਹਿ ਜਾਣ।